ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ, ਕਿ ਕਿੰਜ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਡੇ ਸਾਰੇ ਦੁੱਖ ਦੂਰ ਕਰਦੀ ਆ। ਜੇਕਰ ਅਸੀਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਇੱਕ ਅਸਟਪਦੀ ਦਾ ਜਾਪ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੁੰਦੇ ਨੇ। ਕਿਉਂਕਿ ਦੇਖੋ, ਕਈ ਭੈਣ ਭਰਾ ਸੁਖਮਨੀ ਸਾਹਿਬ ਜੀ ਦਾ ਪਾਠ ਇਸ ਕਰਕੇ ਨਹੀਂ ਕਰਦੇ ਕਿਉਂਕਿ ਕਹਿ ਦਿੰਦੇ ਨੇ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਤੇ 1 ਤੋਂ 1.5 ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਜੋ ਵੀ ਕੋਈ ਮਨੁੱਖ ਪਹਿਲੀ ਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਏ ਤਾਂ ਉਹਨੂੰ ਕੁਝ ਸਮਾਂ ਜ਼ਿਆਦਾ ਲੱਗਦਾ ਹੈ। ਸਭ ਦੇ ਨਾਲ ਇੱਦਾਂ ਹੁੰਦੀ ਆ, 2 ਘੰਟੇ ਵੀ ਲੱਗ ਸਕਦੇ, ਕਈਆਂ ਨੂੰ 3-3 ਘੰਟੇ ਲੱਗ ਜਾਂਦੇ ਨੇ ਜਿਹੜੇ ਪਿਆਰ ਦੇ ਨਾਲ, ਸਹਿਜ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਨੇ। ਪਰ ਜਿਉਂ-ਜਿਉਂ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਆ, ਜਿਉਂ-ਜਿਉਂ ਸਾਡਾ ਅਭਿਆਸ ਵੱਧਦਾ ਹੈ, ਤਿਉਂ-ਤਿਉਂ ਸਾਡਾ ਸਮਾਂ ਘਟਦਾ ਜਾਂਦਾ ਹੈ। ਫਿਰ ਆਪਾਂ 1 ਤੋਂ ਸਵਾ ਘੰਟੇ ਦੇ ਵਿੱਚ, 1.5 ਘੰਟੇ ਦੇ ਵਿੱਚ ਪਾਠ ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ, ਆਰਾਮ ਦੇ ਨਾਲ ਕਰ ਲੈਂਦੇ ਹਾਂ। ਅਤੇ ਜੋ ਕਾਹਲੀ ਕਾਹਲੀ ਦੇ ਨਾਲ ਕਰਦੇ ਨੇ ਉਹ ਤਾਂ ਕਈ ਅੱਧੇ ਪੌਣੇ ਘੰਟੇ ਦੇ ਵਿੱਚ ਵੀ ਕਰ ਲੈਂਦੇ ਨੇ। ਪਰ ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਨੇ ਕਿ ਗੁਰਬਾਣੀ ਦਾ ਪਾਠ ਜੋ ਵੀ ਕਰੋ, ਸਹਿਜ ਦੇ ਨਾਲ ਕਰੋ, ਪਿਆਰ ਦੇ ਨਾਲ ਕਰੋ, ਸਮਝ ਸਮਝ ਕੇ ਕਰੋ, ਤਾਂ ਹੀ ਸਾਨੂੰ ਫਾਇਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਮਿੱਠੀ ਨਿੱਘੀ ਬਾਣੀ ਨੂੰ ਪੜ੍ਹਦਿਆਂ ਜਿੰਨਾ ਹੀ ਸਮਾਂ ਜ਼ਿਆਦਾ ਲੱਗੇ ਨਾ, ਓਨਾ ਹੀ ਖੁਸ਼ੀ ਦੀ ਗੱਲ ਆ, ਓਨਾ ਹੀ ਸਾਡੇ ਲਈ ਚੰਗਾ ਹੈ। ਤਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਨਾ ਹੈ, ਭਾਵੇਂ ਸੁਖਮਨੀ ਸਾਹਿਬ ਜੀ ਦੀ ਇੱਕ ਅਸਟਪਦੀ ਤੋਂ ਹੀ ਕਰ ਲਈਏ, ਕਿਉਂਕਿ ਜੋ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਇੱਕੋ ਵੇਲੇ 1-1.5 ਘੰਟਾ ਨਹੀਂ ਬੈਠ ਸਕਦੇ, ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਏ, ਤਾਂ ਮਹਾਂਪੁਰਖ ਜੀ ਕਹਿੰਦੇ ਤੁਸੀਂ ਸ਼ੁਰੂਆਤ ਤਾਂ ਕਰੋ, ਤੁਸੀਂ ਸੁਖਮਨੀ ਸਾਹਿਬ ਜੀ ਦੀ ਇੱਕ ਅਸਟਪਦੀ ਦਾ ਰੋਜ਼ਾਨਾ ਪਾਠ ਕਰ ਲਿਆ ਕਰੋ, ਤਾਂ 24 ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਤੁਸੀਂ ਪਾ ਲਓਗੇ। ਹੌਲੀ ਹੌਲੀ ਵਧਾ ਦੇਣਾ, 2 ਅਸ਼ਟਪਦੀਆਂ ਦਾ ਪਾਠ ਰੋਜ਼ ਕਰ ਲੈਣਾ, ਫਿਰ ਰੋਜ਼ਾਨਾ 4 ਅਸ਼ਟਪਦੀਆਂ ਦਾ ਪਾਠ, ਫਿਰ 8 ਦਾ। ਇਸ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਹੀ ਮਹੀਨਿਆਂ ਦੇ ਵਿੱਚ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦੀ ਆਦਤ ਪੈ ਜਾਵੇਗੀ। ਬਾਣੀ ਪੜ੍ਹਨ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਵੇਗੀ, ਫਿਰ ਤੁਹਾਨੂੰ ਸਮੇਂ ਦਾ ਵੀ ਪਤਾ ਨਹੀਂ ਲੱਗਣਾ, ਫਿਰ ਤਾਂ ਇਹ ਬਾਣੀ ਪੜ੍ਹਨ ਦੇ ਵਿੱਚ ਆਨੰਦ ਆਵੇਗਾ। ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਬੜੀ ਸੌਖੇ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਹੈ। ਜਦੋਂ ਆਪਾਂ ਸਹਿਜ ਦੇ ਨਾਲ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਨੇ ਜੋ ਜੋ ਸਾਨੂੰ ਗੱਲਾਂ ਸਮਝਾਈਆਂ ਨੇ ਨਾ, ਨਾਲ ਦੀ ਨਾਲ ਸਮਝ ਦੇ ਵਿੱਚ ਆਉਂਦੀਆਂ ਨੇ। ਕਈ ਵਾਰ ਆਪਾਂ ਕਹਿ ਦਿੰਦੇ ਆ ਨਾ ਕਿ ਗੁਰਬਾਣੀ ਦੇ ਅਰਥ ਔਖੇ ਨੇ, ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੇ, ਸਾਨੂੰ ਕਿਸੇ ਦੀ ਸਹਾਇਤਾ ਲੈਣੀ ਪੈਂਦੀ ਆ।
ਪਰ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁਝ ਗੱਲਾਂ ਸਾਨੂੰ ਸਾਫ਼ ਸਪਸ਼ਟ ਸਮਝ ਆਉਂਦੀਆਂ ਨੇ, ਕਿਸੇ ਗੱਲ ਦੀ ਸਮਝ ਭਾਵੇਂ ਨਾ ਲੱਗੇ, ਬਾਕੀ ਬੜੇ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਜੇਕਰ ਤੁਸੀਂ ਚੰਗੀ ਤਰ੍ਹਾਂ ਅਰਥ ਸਮਝਣਾ ਚਾਹੁੰਦੇ ਆ ਤਾਂ ਆਪਾਂ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਅਰਥਾਂ ਦੇ ਸਮੇਤ ਵੀ ਲਿਆ ਸਕਦੇ ਆ, ਤਾਂ ਜੋ ਆਪਾਂ ਨਾਲ ਦੀ ਨਾਲ ਅਰਥ ਸਮਝ ਸਕੀਏ। ਜਿਸ ਤਰ੍ਹਾਂ ਵੀ ਸ਼ੁਰੂਆਤ ਕਰਨੀ ਆ, ਕਰਨੀ ਜ਼ਰੂਰ ਆ, ਭਾਵੇਂ ਇੱਕ ਅਸ਼ਟਪਦੀ ਦੇ ਪਾਠ ਤੋਂ ਕਰ ਲਈਏ। ਜਿਸ ਦਿਨ ਤੋਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਪਾਂ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦੇਵਾਂਗੇ, ਸੱਚ ਕਰਕੇ ਜਾਣਨਾ, ਮਹਾਂਪੁਰਖ ਜੀ ਕਹਿੰਦੇ ਘਰ ਦੇ ਜੋ ਵੀ ਦੁੱਖ ਦਲਿੱਦਰ ਨੇ ਨਾ, ਸਭ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਘਰ ਦੇ ਵਿੱਚ ਤੰਦਰੁਸਤੀ, ਤਰੱਕੀ, ਬਰਕਤ ਆਉਂਦੀ ਆ। ਘਰ ਦਾ ਕੋਈ ਇੱਕ ਜੀਅ ਵੀ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਦੀ ਉਸ ਘਰ ਪਰਿਵਾਰ ਦੇ ਉੱਤੇ ਬੜੀ ਮਿਹਰ ਹੁੰਦੀ ਆ। ਆਪਾਂ ਗੁਰਬਾਣੀ ਦਾ ਜੋ ਵੀ ਪਾਠ ਪੂਰੇ ਭਰੋਸੇ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਕਰਦੇ ਆ ਨਾ, ਬਾਣੀ ਪ੍ਰਤੱਖ ਸਾਡੇ ਕਾਰਜਾਂ ਦੇ ਵਿੱਚ ਵਰਤਦੀ ਆ। ਜੋ ਵੀ ਭਾਵਨਾ ਰੱਖ ਕੇ ਆਪਾਂ ਬਾਣੀ ਦਾ ਪਾਠ ਕਰ ਲਈਏ, ਉਹੀ ਸ਼ੁਭ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ। ਬਸ ਸਾਡਾ ਭਰੋਸਾ ਪੱਕਾ ਹੋਵੇ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਪਰਿਵਾਰ ਦਾ ਮੁਖੀਆ, ਉਹਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਜਿਸ ਦੀ ਸਮਝ ਡਾਕਟਰਾਂ ਨੂੰ ਵੀ ਨਹੀਂ ਲੱਗ ਰਹੀ। ਕਹਿੰਦੇ ਉਸ ਮਰੀਜ਼ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਡਾਕਟਰਾਂ ਨੇ ਬਹੁਤ ਟੈਸਟ ਕੀਤੇ, ਪਰ ਸਮਝ ਨਾ ਲੱਗੀ ਕਿ ਇਹਨੂੰ ਕੀ ਦੁੱਖ ਰੋਗ ਆ, ਅਤੇ ਉਹਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾ ਰਹੇ ਸਨ। ਕਹਿੰਦੇ ਉਸ ਮਰੀਜ਼ ਦੀ ਪਤਨੀ, ਉਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਸ਼ਰਧਾਵਾਨ ਸੀ, guru ਨੂੰ ਮੰਨਣ ਵਾਲੀ। ਉਹਨੂੰ ਕਿਸੇ ਨੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਬਾਰੇ ਦੱਸਿਆ ਕਿ ਤੁਸੀਂ ਉਹਨਾਂ ਦੇ ਕੋਲ ਜਾਓ, ਮਹਾਂਪੁਰਖ ਜੀ ਤੁਹਾਨੂੰ ਸਹੀ ਰਸਤਾ ਦਿਖਾਉਣਗੇ। ਕਹਿੰਦੇ ਉਹ ਬੀਬੀ ਮਹਾਂਪੁਰਖਾਂ ਦੇ ਕੋਲ ਗਈ, ਜਾ ਕੇ ਸਾਰੀ ਗੱਲਬਾਤ ਦੱਸੀ ਕਿ ਬਾਬਾ ਜੀ, ਮੇਰੇ ਪਤੀ ਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਏ ਜਿਹਦੇ ਬਾਰੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ, ਅਤੇ ਮੇਰੇ ਪਤੀ ਦੀ ਹਾਲਾਤ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਨੇ। ਮੈਨੂੰ ਕੋਈ ਐਸਾ ਹੱਲ ਦੱਸੋ, ਗੁਰਬਾਣੀ ਦਾ ਪਾਠ ਦੱਸੋ, ਕਿਉਂਕਿ ਮੈਂ ਸਿਰਫ ਗੁਰੂ ਘਰ ਦੇ ਉੱਤੇ ਵਿਸ਼ਵਾਸ ਰੱਖਦੀ ਹਾਂ, guru ਤੋਂ ਇਲਾਵਾ ਮੈਂ ਹੋਰ ਕਿਤੇ ਵੀ ਨਹੀਂ ਮੰਗਣਾ। ਮੈਨੂੰ ਸਹੀ ਰਾਹ ਦੱਸੋ, ਮੈਂ ਕਿਹੜਾ ਪਾਠ ਕਰਾਂ, ਮੈਂ ਕਿੰਝ ਆਪਣੇ guru ਅੱਗੇ ਅਰਦਾਸ ਬੇਨਤੀ ਕਰਾਂ ਕਿ ਮੇਰੇ ਪਤੀ ਦਾ ਦੁੱਖ ਦੂਰ ਹੋ ਜਾਵੇ। ਮਹਾਂਪੁਰਖਾਂ ਨੇ ਕਿਹਾ ਵੀ ਭਾਈ, ਉਹਦੇ ਕੋਲ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰ, ਉੱਚੀ ਬੋਲ ਕੇ ਕਰੀ, ਤਾਂ ਜੋ ਤੇਰੇ ਪਤੀ ਦੇ ਕੰਨਾਂ ਦੇ ਵਿੱਚ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਆਵਾਜ਼ ਜਾਵੇ, ਤੈਨੂੰ ਵੀ ਤੇਰਾ ਕੀਤਾ ਪਾਠ ਸੁਣਾਈ ਦੇਵੇ। ਤੇ ਮਹਾਂਪੁਰਖਾਂ ਨੇ ਕਹਿ ਦਿੱਤਾ ਵੀ ਬਾਕੀ ਜੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਚੰਗਾ ਲੱਗੇਗਾ, ਤੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇ। ਕਹਿੰਦੇ ਉਹ ਬੀਬੀ ਨੇ ਉਸੇ ਦਿਨ ਤੋਂ ਹੀ ਆਪਣੇ ਪਤੀ ਦੇ ਕੋਲ ਬੈਠ ਕੇ ਉੱਚੀ ਬੋਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਪਰ ਪਤੀ ਦੇ ਹਾਲਾਤ ਤਾਂ ਪਹਿਲਾਂ ਨਾਲੋਂ ਵੀ ਖਰਾਬ ਹੋ ਗਏ। ਕਹਿੰਦੇ ਹੁਣ ਪਰਿਵਾਰ ਦੇ ਬਾਕੀ ਜੀ ਕਹਿਣ ਵੀ ਤੁਸੀਂ ਪਤਾ ਨਹੀਂ ਕਿਹੜੇ ਸੰਤ ਕੋਲ ਗਏ ਆ, ਕੀ ਉਹਨਾਂ ਨੇ ਤੁਹਾਨੂੰ ਕਿਹਾ ਏ, ਜਿਸ ਕਰਕੇ ਪਿਤਾ ਜੀ ਦੇ ਹਾਲਾਤ ਤਾਂ ਪਹਿਲਾਂ ਨਾਲੋਂ ਵੀ ਖਰਾਬ ਹੋ ਗਏ ਨੇ। ਪਰ ਕਹਿੰਦੇ ਉਹ ਬੀਬੀ ਨੇ ਬਿਲਕੁਲ ਵੀ ਕਿਸੇ ਦੀਆਂ ਗੱਲਾਂ ਦੀ ਪਰਵਾਹ ਨਾ ਕੀਤੀ, ਉਹਦਾ ਹੌਸਲਾ, ਉਹਦਾ ਭਰੋਸਾ ਬਿਲਕੁਲ ਨਹੀਂ ਡਗਮਗਾਇਆ, ਉਸੇ ਤਰ੍ਹਾਂ ਗੁਰਬਾਣੀ ਦਾ ਪਾਠ ਕਰਦੀ ਰਹੀ। ਕਹਿੰਦੇ ਪਰ ਪਤੀ ਦੇ ਹਾਲਾਤਾਂ ਦੇ ਵਿੱਚ, ਉਹਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ। ਹਸਪਤਾਲ ਵਾਲਿਆਂ ਨੇ ਜਵਾਬ ਦੇ ਦਿੱਤਾ, ਕਿਹਾ ਵੀ ਸਾਡੀ ਸਮਝ ਦੇ ਵਿੱਚ ਕੁਝ ਨਹੀਂ ਆ ਰਿਹਾ, ਤੁਸੀਂ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਜਾਓ। ਕਹਿੰਦੇ ਜਿੱਥੇ ਉਹਨਾਂ ਨੇ ਦੱਸਿਆ ਸੀ, ਉਹਨਾਂ ਨੇ ਆਪਣੇ ਮਰੀਜ਼ ਨੂੰ ਚੁੱਕਿਆ, ਉੱਥੇ ਲੈ ਗਏ। ਪਰ ਇੱਧਰ ਬੀਬੀ ਦਾ ਨੇਮ ਉਸੇ ਤਰ੍ਹਾਂ ਜਾਰੀ ਆ। ਉਹ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਪਤੀ ਦੇ ਕੋਲ ਬੈਠ ਕੇ ਰੋਜ਼ ਕਰਦੀ ਰਹਿੰਦੀ। ਕਹਿੰਦੇ ਉਸ ਹਸਪਤਾਲ ਦੇ ਵਿੱਚ ਉਹਨਾਂ ਡਾਕਟਰਾਂ ਨੂੰ ਵੀ ਕੁਝ ਸਮਝ ਨਾ ਲੱਗਾ। ਕਰਦਿਆਂ ਕਰਦਿਆਂ 3 ਹਸਪਤਾਲ ਬਦਲ ਲਏ ਗਏ, ਪਰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹਨੂੰ ਕਿਹੜਾ ਦੁੱਖ ਰੋਗ ਆ, ਇਹਦਾ ਇਲਾਜ ਕੀ ਆ। ਕਹਿੰਦੇ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਕਹਿ ਦਿੱਤਾ ਕਿ ਬੀਬੀ ਆਪਣੇ ਪਤੀ ਨੂੰ ਘਰ ਲੈ ਜਾ, ਇਹਦੀ ਸੇਵਾ ਕਰ ਲਾ, ਸਾਡੀ ਸਮਝ ਤੋਂ ਕੰਮ ਬਾਹਰ ਆ। ਕਹਿੰਦੇ ਪਰਿਵਾਰ ਵਾਲੇ ਉਹ ਮਰੀਜ਼ ਨੂੰ ਚੁੱਕ ਕੇ ਘਰ ਲੈ ਆਏ, ਸੇਵਾ ਕਰਨ ਦੀ ਭਾਵਨਾ ਦੇ ਨਾਲ ਵੀ ਹੁਣ ਤਾਂ ਇਹ ਕੁਝ ਦਿਨਾਂ ਦੇ ਹੀ ਮਹਿਮਾਨ ਨੇ। ਕਹਿੰਦੇ ਇੱਧਰ ਬੀਬੀ ਉਹਨਾਂ ਦੇ ਵਿਸ਼ਵਾਸ ਭਰੋਸੇ ਦੇ ਵਿੱਚ ਜਰਾ ਜਿੰਨੀ ਕਮੀ ਨਹੀਂ ਆਈ। ਜਿਵੇਂ ਮਹਾਂਪੁਰਖਾਂ ਨੇ ਕਿਹਾ ਸੀ ਕਿ ਪਾਠ ਕਰਨਾ ਏ, ਉਹ ਬੀਬੀ ਉਸੇ ਤਰ੍ਹਾਂ ਪਾਠ ਕਰਦੀ ਰਹੀ। ਕਹਿੰਦੇ ਜਦੋਂ ਡਾਕਟਰਾਂ ਨੇ ਜਵਾਬ ਦੇ ਕੇ ਪਤੀ ਨੂੰ ਘਰ ਭੇਜ ਦਿੱਤਾ ਤਾਂ ਬੀਬੀ ਨੇ ਅੰਮ੍ਰਿਤ ਵੇਲੇ ਉੱਠ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਅਤੇ guru ਅੱਗੇ ਅਰਦਾਸ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੀ ਲਾਜ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਮੇਰੇ ਪਤੀ ਨੂੰ ਠੀਕ ਕਰੋ। ਕਹਿੰਦੇ ਉਸ ਦਿਨ ਤੋਂ ਬਾਅਦ ਉਹਦੇ ਪਤੀ ਦੇ ਹਾਲਾਤ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ। ਕੁਝ ਹੀ ਦਿਨਾਂ ਬਾਅਦ ਉਹਦਾ ਪਤੀ ਬਿਲਕੁਲ ਠੀਕ ਠਾਕ ਹੋ ਗਿਆ। ਸੋ ਇਹ ਜੋ ਵੀ ਕਿਸੇ ਭੈਣ ਦੀ ਹੱਡ ਬੀਤੀ ਆ, ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਸਾਨੂੰ ਜੋ ਵੀ ਮਿਲਦਾ ਹੈ ਨਾ, ਸਾਡੇ ਵਿਸ਼ਵਾਸ ਭਰੋਸੇ ਦੇ ਸਿਰ ਤੇ ਮਿਲਦਾ ਹੈ। ਸਾਡਾ ਜਿੰਨਾ ਹੀ ਭਰੋਸਾ ਆਪਣੇ guru ਦੇ ਪ੍ਰਤੀ ਹੋਵੇਗਾ, ਗੁਰਬਾਣੀ ਦੇ ਪ੍ਰਤੀ ਹੋਵੇਗਾ, ਅਸੀਂ ਉਨਾ ਹੀ ਆਪਣੇ guru ਤੋਂ ਬਖਸ਼ਿਸ਼ਾਂ ਹਾਸਲ ਕਰਾਂਗੇ। ਤਾਂ ਜੋ ਵੀ ਗੁਰਬਾਣੀ ਦਾ ਪਾਠ ਕਰਦੇ ਆ, ਭਾਵੇਂ ਤੁਸੀਂ japji sahib ji ਦਾ ਪਾਠ ਕਰ ਰਹੇ ਹੋ, ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਹੋ, ਕਰਨਾ ਪੂਰੇ ਭਰੋਸੇ ਦੇ ਨਾਲ ਆ, ਪਿਆਰ ਦੇ ਨਾਲ, ਸਹਿਜ ਦੇ ਨਾਲ। ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ, ਆਪਣੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ। ਜਦੋਂ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰਾਂਗੇ ਤਾਂ ਗੁਰੂ ਸਾਹਿਬ ਜੀ ਪ੍ਰਤੱਖ ਵਰਤਦੇ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਹੀ ਦੱਸਿਆ ਹੈ, ਬਾਣੀ guru, guru ਹੈ ਬਾਣੀ। ਇਹ ਬਾਣੀ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਪਾਠ ਆਪਾਂ ਜੋ ਕਰਦੇ ਆ ਨਾ, ਇਹ ਗੁਰੂ ਸਾਹਿਬ ਜੀ ਦੀਆਂ ਗੱਲਾਂ ਨੇ, ਉਹਨਾਂ ਦਾ ਗਿਆਨ ਆ।
ਤਾਂ ਬਸ guru ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰਨਾ ਹੈ। ਨਾਲ ਨਾਲ ਅੰਮ੍ਰਿਤ ਵੇਲਾ ਵੀ ਪੱਕਾ ਕਰਨਾ। ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਭਾਵੇਂ ਤੁਸੀਂ japji sahib ji ਦਾ ਪਾਠ ਕਰਦੇ ਹੋ, ਮਹਾਂਪੁਰਖ ਜੀ ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਦਾ ਨੇਮ ਬਣਾਉਣਾ ਹੈ ਕਿ 3 ਤੋਂ 4 ਦੇ ਵਿੱਚ ਵਿੱਚ ਉੱਠਣਾ ਹੀ ਉੱਠਣਾ ਹੈ। ਉੱਠ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ 5-10 ਮਿੰਟ, ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਆਪਣੇ ਬਿਸਤਰ ਤੇ ਬੈਠਿਆ ਬੈਠਿਆ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇੰਨੀਆਂ ਦਾਤਾਂ ਦਿੱਤੀਆਂ, ਸੋਹਣਾ ਸਰੀਰ ਦਿੱਤਿਆ, ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਪੰਜ ਬਾਣੀਆਂ ਦਾ ਪਾਠ ਕਰ ਸਕਦੇ ਆ ਤਾਂ ਸਭ ਤੋਂ ਵਧੀਆ ਗੱਲ। ਜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ japji sahib ji ਦਾ ਪਾਠ ਤਾਂ ਜ਼ਰੂਰ ਕਰਨਾ ਹੈ। ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਜ਼ਰੂਰ ਪੜ੍ਹਨੀ ਆ। ਜਿਨ੍ਹਾਂ ਦੇ ਕੋਲ ਸਮਾਂ ਘੱਟ ਹੁੰਦਾ ਏ ਉਹ ਰੋਜ਼ਾਨਾ ਦੀ ਇੱਕ ਅਸ਼ਟਪਦੀ ਦਾ ਪਾਠ ਕਰ ਲਓ। ਪਹਿਲੀ ਅਸ਼ਟਪਦੀ ਤੋਂ ਸ਼ੁਰੂਆਤ ਕਰਕੇ 24 ਤੱਕ, 24 ਦਿਨਾਂ ਦੇ ਵਿੱਚ ਹੀ ਅਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਪੂਰਾ ਕਰ ਲਵਾਂਗੇ। ਜਿੰਨਾ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ, ਭਰੋਸੇ ਦੇ ਨਾਲ ਘਰ ਵਿੱਚ ਗੁਰਬਾਣੀ ਦਾ ਪਾਠ ਕਰਦੇ ਜਾਵਾਂਗੇ, ਸਾਨੂੰ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੇ ਹੱਲ ਮਿਲਦੇ ਜਾਣਗੇ। ਕਿਉਂਕਿ ਗੁਰਬਾਣੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦੀ ਆ। ਗੁਰਬਾਣੀ ਸਾਨੂੰ ਉਹ ਗਿਆਨ ਦਿੰਦੀ ਹੈ ਜਿਸ ਗਿਆਨ ਦੇ ਸਿਰ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰ ਸਕਦੇ ਹਾਂ। ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਨਿਰਾਸ਼ ਰਹਿੰਦੇ ਆ ਨਾ ਕਿ ਸਾਨੂੰ ਤਾਂ ਕੁਝ ਸਮਝ ਹੀ ਨਹੀਂ ਲੱਗਦੀ, ਉਹਨਾਂ ਨੂੰ ਜੇ ਸਮਝ ਨਹੀਂ ਲੱਗਦੀ ਉਹ ਆ ਕੇ ਆਪਣੇ guru ਤੋਂ ਪੁੱਛੋ, guru ਤੋਂ ਸਮਝ ਲਓ, guru ਸਾਹਿਬ ਜੀ ਸਭ ਸਮਝਾਉਣਗੇ। ਤਾਂ ਫਿਰ ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ, ਪੂਰੇ ਭਰੋਸੇ ਦੇ ਨਾਲ ਕਰਨਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਹੈ। ਪਾਠ ਭਾਵੇਂ ਥੋੜ੍ਹਾ ਕਰੀਏ, ਕਰੀਏ ਪਿਆਰ ਦੇ ਨਾਲ, ਭਰੋਸੇ ਦੇ ਨਾਲ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ।